ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸਾਂਝੀ ਕਰਨੀ ਸੀ ਤੁਹਾਡੇ ਨਾਲ। ਆਹ ਦੇਖੋ, ਖੇਤਾਂ ਦੇ ਗੱਭੇ ਨੇ ਦਰਖਤ ਤੇ ਆਹ ਦੇਖੋ ਕਿੰਨੀ ਗਰਮੀ ਹੈ ਬਾਹਰ। ਤੇ ਆਹ ਧਰੇਕਾਂ ਨੇ, ਚਾਹੇ ਛੋਟੀਆਂ ਛੋਟੀਆਂ ਹੀ ਨੇ। ਇੱਕ ਧਰੇਕ ਇਹ ਹੈ ਤੇ ਦੋ ਆਹ ਨੇ ਧਰੇਕਾਂ, ਇਹ ਖੇਤਾਂ ਦੇ ਗੱਭੇ ਨੇ। ਮੈਂ ਆਇਆ ਸੀ ਇਹਨੂੰ ਪਨੀਰੀ ਨੂੰ ਪਾਣੀ ਪਾਉਣ ਵਾਸਤੇ ਤੇ ਗਰਮੀ ਜ਼ਿਆਦਾ ਬੜੀ ਹੈ ਤੇ 1:30 ਵੱਜਿਆ ਹੋਇਆ ਘੱਟੋ ਘੱਟ ਦੁਪਹਿਰ ਦਾ, ਤੇ ਦੇਖ ਲਓ ਕਿੰਨੀ ਧੁੱਪ ਹੈ। ਤੇ ਮੈਂ ਤਾਂ ਗੱਲ ਲੱਗਿਆ ਸੀ ਕਰਨ ਵੀ ਰੁੱਖਾਂ ਦੀ, ਵੀ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਇੱਕ ਇੱਕ ਦਰਖਤ ਜ਼ਰੂਰ ਲਾਇਆ ਕਰੋ, ਵੀ ਹੋਵੇ ਚਾਹੇ ਖੇਤਾਂ ਦੇ ਗੱਭੇ ਹੀ, ਤੇ ਚਾਹੇ ਕੋਈ ਧਰੇਕ, ਕੋਈ ਤੂਤ, ਜਿਹੜੇ ਆਪਣੇ ਪੁਰਾਣੇ ਵਿਰਾਸਤੀ ਦਰਖਤ ਨੇ, ਜ਼ਰੂਰ ਲਾਇਆ ਕਰੋ, ਕਿਉਂਕਿ ਦਰਖਤਾਂ ਦੇ ਨਾਲ ਹੀ ਸਾਰਾ ਕੁਛ ਹੈ। ਹੁਣ ਆਹ ਦੇਖ ਲਓ ਕਿੰਨਾ ਸੋਹਣਾ ਵਿਊ ਹੈ, ਤੇ ਇਹਦੇ ਕਰਕੇ ਹੀ, ਜੇ ਨਹੀਂ ਤਾਂ ਇੰਨੀ ਗਰਮੀ ਸੀ, ਮੈਨੂੰ ਇੱਥੇ ਗਰਮੀ 'ਚ ਆਹ ਨੱਕਾ ਮੈਂ ਖੋਲ੍ਹਿਆ, ਗਰਮੀ 'ਚ ਮੈਨੂੰ ਖੜ੍ਹਨਾ ਪੈਣਾ ਸੀ। ਤੇ ਇਹਨਾਂ ਦਰਖਤਾਂ ਕਰਕੇ ਹੀ ਦੇਖੋ ਛਾਂ 'ਚ ਖੜ੍ਹੇ ਹਾਂ ਆਪਾਂ। ਤੇ ਇੱਕ ਤਾਂ ਇਹ ਆਪਾਂ ਨੂੰ ਛਾਂ ਦਿੰਦੇ ਨੇ, ਨੰਬਰ 1, ਹੈ ਨਾ। ਤੇ ਨੰਬਰ 2, ਸਭ ਤੋਂ ਵੱਡੀ ਗੱਲ ਜਿਹੜੀ ਇਹ ਆਪਾਂ ਨੂੰ ਆਕਸੀਜਨ ਦਿੰਦੇ ਨੇ। ਤੇ ਇਹ ਦਰਖਤਾਂ ਕਰਕੇ ਹੀ ਆਪਾਂ ਦੁਨੀਆ 'ਤੇ ਜਿਉਂਦੇ ਹਾਂ। ਤੇ ਤੁਸੀਂ ਦੇਖਿਆ ਹੋਣਾ ਜਦੋਂ ਕਰੋਨਾ ਕਾਲ ਦੇ ਵਿੱਚ ਆਰਟੀਫਿਸ਼ਲ ਆਕਸੀਜਨ ਆਪਾਂ ਲੈਂਦੇ ਸੀ ਨਾ, ਤੇ ਉਹ ਸਿਲੰਡਰ ਆਪਾਂ ਨੂੰ ਮਿਲਦੇ ਨਹੀਂ ਸੀ। ਚਲੋ, ਬੜੀਆਂ ਦਿੱਕਤਾਂ ਆਈਆਂ ਨੇ, ਉਹ ਕਾਲਾ ਦੌਰ ਦੁਬਾਰਾ ਨਾ ਆਵੇ, ਪਰਮਾਤਮਾ ਸੁੱਖ ਰੱਖੇ। ਪਰ ਜਿਹੜੀ ਆਕਸੀਜਨ ਆਹ ਹੈ ਨਾ, ਇਹ ਆਕਸੀਜਨ ਉਹਦਾ ਮੁਕਾਬਲਾ ਨਹੀਂ ਕਰ ਸਕਦੀ। ਕਿੰਨੇ ਕਿੰਨੇ ਮਹਿੰਗੇ ਸਿਲੰਡਰ ਸੀ, ਹੈ ਨਾ। ਤੇ ਤਾਂ ਕਰਕੇ ਕਹਿੰਦੇ ਆ ਵੀ ਇਹ ਰੁੱਖਾਂ ਦੀ ਵੱਧ ਤੋਂ ਵੱਧ ਕੇਅਰ ਕਰਿਆ ਕਰੋ ਤੇ ਰੁੱਖ ਲਾਇਆ ਕਰੋ ਜ਼ਿਆਦਾ ਤੋਂ ਜ਼ਿਆਦਾ। ਤੇ ਇਹਨਾਂ ਦੇ ਨਾਲ ਹੀ ਆਪਣਾ ਸੰਸਾਰ ਹੈ। ਤੇ ਆਹ ਦੇਖੋ ਹੁਣ ਨਾਲੇ ਜਦੋਂ ਬੰਦੇ ਜੀਰੀ ਲਾਉਂਦੇ ਸੀ ਨਾ ਇੱਥੇ ਦੁਪਹਿਰ ਨੂੰ ਆਹ ਖੇਤਾਂ ਦੇ ਵਿੱਚ, ਤੇ ਉਦੋਂ ਇੱਥੇ ਆ ਕੇ ਬੈਠ ਜਾਂਦੇ ਸੀ ਦੁਪਹਿਰ ਨੂੰ, 5 ਮਿੰਟ, 10 ਮਿੰਟ ਪਾਣੀ ਪੂਣੀ ਪੀ ਲਿਆ। ਇੱਥੇ ਥੱਲੇ ਪਾਣੀ ਰੱਖਿਆ ਹੁੰਦਾ ਸੀ ਪੀਣ ਪੂਣ ਵਾਸਤੇ। ਤੇ ਉਸ ਤੋਂ ਬਾਅਦ ਅਸੀਂ ਵੀ ਜਦੋਂ ਵੱਟਾਂ ਵੁੱਟਾਂ ਐਵੇਂ ਕਰਦੇ ਸੀ ਸੈੱਟ, ਫੂਸ ਫਾਸ ਮਾੜਾ ਮੋਟਾ ਕੱਢਦੇ ਸੀ, ਉਦੋਂ ਅਸੀਂ ਵੀ ਆ ਕੇ ਇੱਥੇ ਛਾਵੇਂ 5 ਮਿੰਟ, 10 ਮਿੰਟ ਬੈਠ ਜਾਂਦੇ ਸੀ, ਹੈ ਨਾ। ਤੇ ਜੇ ਹੁਣ ਖੇਤ ਦੇ ਵਿੱਚ ਦਰਖਤ, ਜੇ ਹੁਣ ਇੱਥੇ ਦਰਖਤ ਨਾ ਹੁੰਦਾ, ਤੇ ਆਹ ਦੇਖੋ, ਘੱਟੋ ਘੱਟ ਗੱਭੇ ਆ ਗਿਆ ਮੈਂ ਖੇਤਾਂ ਦੇ, ਹੈ ਨਾ। ਤੇ ਇੰਨੀ ਦੂਰ ਤੱਕ ਮੈਂ ਹੁਣ ਨੱਕਾ ਖੋਲ੍ਹ ਕੇ ਫਿਰ ਮੈਂ ਉੱਥੇ ਚਲੇ ਜਾਣਾ ਸੀ, ਫਿਰ ਉੱਥੋਂ ਫਿਰ ਮੈਂ ਦੁਬਾਰਾ ਆਉਣਾ ਸੀ, ਹੈ ਨਾ। ਤੇ ਤਾਂ ਕਰਕੇ ਹੀ ਕਰਦੇ ਹੁੰਦੇ ਹਾਂ ਰਿਕੁਐਸਟ ਵੀ ਦਰਖਤ ਜ਼ਰੂਰ ਲਾਇਆ ਕਰੋ, ਤੇ ਜਿਹੜੇ ਦਰਖਤ ਲੱਗੇ ਹੋਏ ਨੇ ਉਹਨਾਂ ਨੂੰ ਨਾ ਵੱਢਿਆ ਕਰੋ ਤੇ ਉਹਨਾਂ ਦੀ ਕੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਗੱਲ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਰੱਬ ਰਾਖਾ।